ਸਤਿ ਸ਼੍ਰੀ ਅਕਾਲ, Shirkat T V ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, Trump ਦੇ ਅਮਰੀਕਾ ਦੇ ਰਾਸ਼ਟਰਪਤੀ ਬਣਨ ਦੌਰਾਨ ਹੀ ਜਿਹੜਾ ਵੱਡਾ ਧਮਾਕਾ ਕਰ ਦਿੱਤਾ ਹੈ, ਪ੍ਰਵਾਸੀਆਂ ਨੂੰ ਦੇਸ਼ ਦੇ ਵਿੱਚੋਂ ਦੇਸ਼ ਨਿਕਾਲਾ ਦੇਣ ਦੇ ਜਿਹੜੇ ਹੁਕਮ ਉਹਨਾਂ ਦੇ ਵੱਲੋਂ ਦੇ ਦਿੱਤੇ ਗਏ ਆ। ਤਾਂ ਇਸ ਰਿਪੋਰਟ ਦੇ ਵਿੱਚ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਹੜੇ-ਕਿਹੜੇ Trump ਦੇ ਵੱਲੋਂ ਜਿਹੜੇ ਹੁਕਮ ਲਏ ਗਏ ਆ, ਸਖਤ ਜਿਹੜੇ ਨਿਰਦੇਸ਼ ਦਿੱਤੇ ਗਏ ਆ। ਉਹਨਾਂ ਸਖਤ ਨਿਰਦੇਸ਼ਾਂ ਨੂੰ ਦਿੰਦੇ ਸਾਰ ਹੀ ਜਿਹੜੀ ਪੂਰੇ ਅਮਰੀਕਾ ਦੇ ਵਿੱਚ ਪ੍ਰਵਾਸੀਆਂ ਦੇ ਵਿੱਚ ਭਗਦੜ ਮਚ ਗਈ ਹੈ। ਅਸੀਂ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ। ਤਾਂ ਉਹਨਾਂ ਦੇ ਵੱਲੋਂ ਜਿਹੜਾ ਇਹ ਕਾਨੂੰਨ ਹੈ ਪਾਸ ਕਰ ਦਿੱਤਾ ਗਿਆ। ਤਾਂ ਆਓ ਤੁਹਾਨੂੰ ਇਸ ਖਾਸ ਰਿਪੋਰਟ ਦੇ ਜ਼ਰੀਏ ਦੱਸਦੇ ਹਾਂ ਕਿ ਉਹਨਾਂ ਨੇ ਕਿਸ ਤਰੀਕੇ ਨਾਲ ਐਲਾਨ ਕੀਤਾ, ਤਾਂ ਕਿਸ ਤਰੀਕੇ ਦੇ ਨਾਲ ਜਿਹੜੇ ਪ੍ਰਵਾਸੀ ਨੇ ਉਹਨਾਂ ਦੇ ਵਿੱਚ ਭੱਜ ਦੌੜ ਮਚ ਗਈ ਹੈ।
ਅਮਰੀਕੀ ਰਾਸ਼ਟਰਪਤੀ ਡੋਨਾਲਡ Trump ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਪ੍ਰੀ ਟਰਾਇਲ ਹਿਰਾਸਤ ਦੀ ਆਗਿਆ ਦੇਣ ਵਾਲੇ ਆਪਣੇ ਪਹਿਲੇ ਕਾਨੂੰਨ ਤੇ ਦਸਤਖਤ ਕੀਤੇ ਹਨ। ਇਹ ਕਾਨੂੰਨ ਚੋਰੀ ਅਤੇ ਸਨਮਾਰੀ ਵਰਗੇ ਅਪਰਾਧਾਂ ਦੇ ਦੋਸ਼ੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਸੁਣਵਾਈ ਤੋਂ ਪਹਿਲਾਂ ਹਿਰਾਸਤ ਵਿੱਚ ਰੱਖਣ ਦਾ ਅਧਿਕਾਰ ਦਿੰਦਾ ਹੈ। ਲੇਕਿਨ ਰਿਲੇ ਐਕਟ ਨੂੰ ਪਹਿਲਾਂ ਹੀ ਅਮਰੀਕੀ ਸੰਸਦ ਦੇ ਦੋਵਾਂ ਸਦਨਾਂ, ਹਾਊਸ ਅਤੇ ਸੈਨੇਟ ਵਿੱਚ ਦੋ ਪੱਖੀ ਸਮਰਥਨ ਪ੍ਰਾਪਤ ਹੋਇਆ ਸੀ। Trump ਨੇ ਵੀਹ ਜਨਵਰੀ ਨੂੰ ਅਹੁਦਾ ਸੰਭਾਲਣ ਤੋਂ ਬਾਅਦ ਆਪਣੇ ਪਹਿਲੇ ਬਿੱਲ ਵਜੋਂ ਇਸ ਇਸ ਤੇ ਦਸਤਖਤ ਕੀਤੇ। Trump ਨੇ ਕਿਹਾ ਕਿ ਇਸ ਕਾਨੂੰਨ ਦੇ ਤਹਿਤ ਗ੍ਰਹਿ ਸੁਰੱਖਿਆ ਵਿਭਾਗ ਕੋਲ ਉਹਨਾਂ ਸਾਰੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਹਿਰਾਸਤ ਵਿੱਚ ਰੱਖਣ ਦਾ ਅਧਿਕਾਰ ਹੋਵੇਗਾ ਜੋ ਚੋਰੀ, ਸਨਮਾਰੀ, ਡਕੈਤੀ, ਪੁਲਿਸ ਅਧਿਕਾਰੀ ਤੇ ਹਮਲਾ, ਕਤਲ ਜਾਂ ਗੰਭੀਰ ਸੱਟ ਨਾਲ ਜੁੜੇ ਅਪਰਾਧਾਂ ਲਈ ਗ੍ਰਿਫਤਾਰ ਕੀਤੇ ਗਏ ਹਨ। ਇਸ ਕਾਨੂੰਨ ਦਾ ਨਾਮ ਜਾਰਜੀਆ ਦੀ ਬਾਈ ਸਾਲਾ ਨਰਸਿੰਗ ਵਿਦਿਆਰਥਣ ਲੇਕਨ ਰਿਲੇ ਦੇ ਨਾਮ ਤੇ ਰੱਖਿਆ ਗਿਆ ਹੈ। ਵਿਦਿਆਰਥਣ ਦੀ ਹੱਤਿਆ ਵੈਨੇਜ਼ੁਏਲਾ ਤੋਂ ਆਏ ਇੱਕ ਗੈਰ ਕਾਨੂੰਨੀ ਪ੍ਰਵਾਸੀ ਨੇ ਕੀਤੀ ਸੀ। Trump ਨੇ ਇਸ ਨੂੰ ਇਤਿਹਾਸਕ ਕਾਨੂੰਨ ਕਿਹਾ। ਡੈਮੋਕ੍ਰੈਟਿਕ ਪਾਰਟੀ ਦੇ ਕਾਂਗਰਸਮੈਨ ਡਿਕ ਡਰਬਿਨ ਨੇ ਇਸ ਕਾਨੂੰਨ ਦੀ ਆਲੋਚਨਾ ਕਰਦੇ ਹੋਏ ਕਿਹਾ ਕਿ ਇਹ ਸੰਘੀ ਸਰਕਾਰ ਦੀਆਂ ਸ਼ਕਤੀਆਂ ਨੂੰ ਕਮਜ਼ੋਰ ਕਰਦਾ ਹੈ ਅਤੇ ਸੰਵਿਧਾਨ ਦੁਆਰਾ ਨਿਰਧਾਰਤ ਇਮੀਗ੍ਰੈਂਟ ਨੀਤੀਆਂ ਦੇ ਵਿਰੁੱਧ ਹੈ। ਇਹ ਬਿੱਲ ਸੈਨੇਟ ਵਿੱਚ ਪੈਂਤੀ ਦੇ ਮੁਕਾਬਲੇ ਚੌਂਹਠ ਵੋਟਾਂ ਨਾਲ ਪਾਸ ਹੋਇਆ, ਜਦੋਂ ਕਿ ਸਦਨ ਵਿੱਚ ਇਸ ਨੂੰ ਇੱਕ ਸੌ ਛਪੰਜਾ ਦੇ ਮੁਕਾਬਲੇ ਦੋ ਸੌ ਤਰੇਹਠ ਵੋਟਾਂ ਨਾਲ ਮਨਜ਼ੂਰੀ ਦੇ ਦਿੱਤੀ ਗਈ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਪ੍ਰਵਾਸੀਆਂ ਨੂੰ Trump ਰਿਲੀਫ, ਜਿਹਨੂੰ ਆਪਾਂ ਥੋੜ੍ਹੀ ਰਾਹਤ ਕਹਿ ਦਿੰਦੇ ਹਾਂ, ਰਾਹਤ ਵੀ ਦਿੰਦਾ ਹੈ ਜਾਂ ਫਿਰ ਉਹਨਾਂ ਨੂੰ ਉਹਨਾਂ ਦੇ ਦੇਸ਼ ਵਾਪਸ ਹੈ Trump ਵੱਲੋਂ ਭੇਜਿਆ ਜਾਵੇਗਾ। ਅਮਰੀਕੀ ਰਾਸ਼ਟਰਪਤੀ ਡੋਨਾਲਡ Trump ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਪ੍ਰੀ ਟਰਾਇਲ ਹਿਰਾਸਤ ਦੀ ਆਗਿਆ ਦੇਣ ਵਾਲੇ ਆਪਣੇ ਪਹਿਲੇ ਕਾਨੂੰਨ ਤੇ ਦਸਤਖਤ ਕੀਤੇ ਹਨ। ਇਹ ਕਾਨੂੰਨ ਚੋਰੀ ਅਤੇ ਸਨਮਾਰੀ ਵਰਗੇ ਅਪਰਾਧਾਂ ਦੇ ਦੋਸ਼ੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਸੁਣਵਾਈ ਤੋਂ ਪਹਿਲਾਂ ਹਿਰਾਸਤ ਵਿੱਚ ਰੱਖਣ ਦਾ ਅਧਿਕਾਰ ਦਿੰਦਾ ਹੈ। ਲੇਕਿਨ ਰਿਲੇ ਐਕਟ ਨੂੰ ਪਹਿਲਾਂ ਹੀ ਅਮਰੀਕੀ ਸੰਸਦ ਦੇ ਦੋਵਾਂ ਸਦਨਾਂ, ਹਾਊਸ ਅਤੇ ਸੈਨੇਟ ਵਿੱਚ ਦੋ ਪੱਖੀ ਸਮਰਥਨ ਪ੍ਰਾਪਤ ਹੋਇਆ ਸੀ। Trump ਨੇ ਵੀਹ ਜਨਵਰੀ ਨੂੰ ਅਹੁਦਾ ਸੰਭਾਲਣ ਤੋਂ ਬਾਅਦ ਆਪਣੇ ਪਹਿਲੇ ਬਿੱਲ ਵਜੋਂ ਇਸ ਇਸ ਤੇ ਦਸਤਖਤ ਕੀਤੇ। Trump ਨੇ ਕਿਹਾ ਕਿ ਇਸ ਕਾਨੂੰਨ ਦੇ ਤਹਿਤ ਗ੍ਰਹਿ ਸੁਰੱਖਿਆ ਵਿਭਾਗ ਕੋਲ ਉਹਨਾਂ ਸਾਰੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਹਿਰਾਸਤ ਵਿੱਚ ਰੱਖਣ ਦਾ ਅਧਿਕਾਰ ਹੋਵੇਗਾ ਜੋ ਚੋਰੀ, ਸਨਮਾਰੀ, ਡਕੈਤੀ, ਪੁਲਿਸ ਅਧਿਕਾਰੀ ਤੇ ਹਮਲਾ, ਕਤਲ ਜਾਂ ਗੰਭੀਰ ਸੱਟ ਨਾਲ ਜੁੜੇ ਅਪਰਾਧਾਂ ਲਈ ਗ੍ਰਿਫਤਾਰ ਕੀਤੇ ਗਏ ਹਨ। ਇਸ ਕਾਨੂੰਨ ਦਾ ਨਾਮ ਜਾਰਜੀਆ ਦੀ ਬਾਈ ਸਾਲਾ ਨਰਸਿੰਗ ਵਿਦਿਆਰਥਣ ਲੇਕਨ ਰਿਲੇ ਦੇ ਨਾਮ ਤੇ ਰੱਖਿਆ ਗਿਆ ਹੈ। ਵਿਦਿਆਰਥਣ ਦੀ ਹੱਤਿਆ ਵੈਨੇਜ਼ੁਏਲਾ ਤੋਂ ਆਏ ਇੱਕ ਗੈਰ ਕਾਨੂੰਨੀ ਪ੍ਰਵਾਸੀ ਨੇ ਕੀਤੀ ਸੀ। Trump ਨੇ ਇਸ ਨੂੰ ਇਤਿਹਾਸਕ ਕਾਨੂੰਨ ਕਿਹਾ। ਡੈਮੋਕ੍ਰੈਟਿਕ ਪਾਰਟੀ ਦੇ ਕਾਂਗਰਸਮੈਨ ਡਿਕ ਡਰਬਿਨ ਨੇ ਇਸ ਕਾਨੂੰਨ ਦੀ ਆਲੋਚਨਾ ਕਰਦੇ ਹੋਏ ਕਿਹਾ ਕਿ ਇਹ ਸੰਘੀ ਸਰਕਾਰ ਦੀਆਂ ਸ਼ਕਤੀਆਂ ਨੂੰ ਕਮਜ਼ੋਰ ਕਰਦਾ ਹੈ ਅਤੇ ਸੰਵਿਧਾਨ ਦੁਆਰਾ ਨਿਰਧਾਰਤ ਇਮੀਗ੍ਰੈਂਟ ਨੀਤੀਆਂ ਦੇ ਵਿਰੁੱਧ ਹੈ। ਇਹ ਬਿੱਲ ਸੈਨੇਟ ਵਿੱਚ ਪੈਂਤੀ ਦੇ ਮੁਕਾਬਲੇ ਚੌਂਹਠ ਵੋਟਾਂ ਨਾਲ ਪਾਸ ਹੋਇਆ, ਜਦੋਂ ਕਿ ਸਦਨ ਵਿੱਚ ਇਸ ਨੂੰ ਇੱਕ ਸੌ ਛਪੰਜਾ ਦੇ ਮੁਕਾਬਲੇ ਦੋ ਸੌ ਤਰੇਹਠ ਵੋਟਾਂ ਨਾਲ ਮਨਜ਼ੂਰੀ ਦੇ ਦਿੱਤੀ ਗਈ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਪ੍ਰਵਾਸੀਆਂ ਨੂੰ Trump ਰਿਲੀਫ, ਜਿਹਨੂੰ ਆਪਾਂ ਥੋੜ੍ਹੀ ਰਾਹਤ ਕਹਿ ਦਿੰਦੇ ਹਾਂ, ਰਾਹਤ ਵੀ ਦਿੰਦਾ ਹੈ ਜਾਂ ਫਿਰ ਉਹਨਾਂ ਨੂੰ ਉਹਨਾਂ ਦੇ ਦੇਸ਼ ਵਾਪਸ ਹੈ Trump ਵੱਲੋਂ ਭੇਜਿਆ ਜਾਵੇਗਾ।